jandiala guru ਵਿੱਚ ਅੱਜ ਸਵੇਰੇ ਇੱਕ ਵਕੀਲ ਤੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਬਾਰੀ ਕੀਤੀ ਗਈ। ਪੀੜਤ ਦੀ ਪਹਿਚਾਣ ਲਖਵਿੰਦਰ ਸਿੰਘ ਵਜੋਂ ਹੋਈ ਹੈ, ਜੋ ਆਪਣੇ ਘਰੋਂ ਅੰਮ੍ਰਿਤਸਰ ਅਦਾਲਤ ਵੱਲ ਜਾ ਰਹੇ ਸਨ। ਰਾਸਤੇ ਵਿੱਚ ਪਹਿਲਾਂ ਤੋਂ ਘਾਤ ਲਾਈ ਬੈਠੇ ਤਿੰਨ ਨੌਜਵਾਨਾਂ ਨੇ ਉਹਨਾਂ ਦੀ ਕਾਰ ਤੇ ਤਾਬੜਤੋੜ ਗੋਲੀਆਂ ਚਲਾਈਆਂ। ਹਮਲੇ ਵਿੱਚ ਵਕੀਲ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। DSP ਜੰਡਿਆਲਾ ਰਵਿੰਦਰਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਮਲੇ ਦੇ ਮੌਕੇ ਤੋਂ ਪੰਜ ਖੋਲ ਬਰਾਮਦ ਹੋਏ ਹਨ। ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਹਨ ਅਤੇ ਹਮਲਾਵਰਾਂ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਸਰਗਰਮੀ ਨਾਲ ਕਾਰਵਾਈ ਜਾਰੀ ਹੈ।
ਇਹ ਅਜੇ ਅ, ਮੌਕੇ ਤੇ ਅਸੀਂ ਵੀ ਆਏ ਆ। ਵਕੀਲ ਸਾਹਿਬ ਆ ਲਖਵਿੰਦਰ ਸਿੰਘ ਹੁਣੀ, ਘਰ ਤੋਂ ਇਹ ਜਾ ਰਹੇ ਸੀ ਕੋਰਟ ਨੂੰ ਤੇ ਆ ਤੁਹਾਡੇ ਸਾਹਮਣੇ ਹੀ ਇੱਥੋਂ ਪੰਜਾਹ ਕੁ ਮੀਟਰ ਅੱਗੇ ਜਾ ਕੇ ਜਦੋਂ ਗੱਡੀ ਆਈ ਹੈ ਤੇ ਤਿੰਨ ਮੁੰਡੇ, ਜੋ ਪਤਾ ਲੱਗਿਆ, ਮੋਟਰਸਾਈਕਲ ਦੇ ਮਗਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਉਹਨਾਂ ਤੇ।
ਕਿੰਨੇ ਕੁ ਫਾਇਰ ਹੋਏ ਆ ਸਰ ਮੌਕੇ ਤੇ?
ਅ, ਪੰਜ ਖੋਲ ਸਾਨੂੰ ਮਿਲ ਗਏ ਆ।
ਅੱਛਾ।
ਅ, ਬਾਕੀ ਤਾਂ ਹੁਣ ਵਕੀਲ ਸਾਹਿਬ ਤੋਂ ਪੁੱਛਣ ਪੁੱਛਦੇ ਆ ਜਾ ਕੇ, ਹਸਪੀਟਲ ਉਹਨਾਂ ਦਾ ਆਪਰੇਟ ਚੱਲ ਰਿਹਾ।
ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਸੱਤ ਤੋਂ ਅੱਠ ਤੱਕ ਫਾਇਰ ਹੋਏ।
ਆਹ ਖੋਲ ਸਾਨੂੰ ਇੰਨੇ ਮਿਲੇ ਆ, ਬਾਕੀ ਉਹ ਵਜੇ ਜਿਹੜੇ ਬੰਦਿਆਂ ਨੇ ਦੇਖਿਆ ਵੀ ਉਹ ਵੀ ਆਪੋ ਕੰਮ ਕੰਮ ਕੰਮਾਂ 'ਚ ਚੱਲ ਗਏ ਆ। ਉਹ ਆਉਂਦੇ ਆ ਤਾਂ ਫਿਰ ਵੈਰੀਫਾਈ ਕਰਦੇ ਆ। ਉਹਨਾਂ ਦੇ ਦੋ ਪਤਾ ਲੱਗਿਆ ਜੇ ਫਿਲਹਾਲ।
ਤੇ ਕੀ ਪੋਜੀਸ਼ਨ ਹੈ ਸਰ ਹੁਣ ਦੀ?
ਠੀਕ ਆ, ਆਊਟ ਆਫ ਡੇਂਜਰ।
ਮਸਲਾ ਕੀ ਬਣਿਆ?
ਪਤਾ ਨਹੀਂ, ਮੈਂ ਆਉਣ ਡਿਆ ਦੂਰੋਂ ਤੇ ਮੇਰੇ ਵਿੱਚ ਆ ਕੇ ਵੱਜ ਗਈ।
ਤੁਸੀਂ ਸਾਈਕਲ ਤੇ ਆ ਰਹੇ ਸੀ ਤੇ ਕਾਰ ਤੁਹਾਡੇ 'ਚ ਵੱਜੀ ਆ ਕੇ?
ਸਾਈਕਲ ਤੇ। ਕਾਰ ਕਾਰ ਮੇਰੇ 'ਚ ਵੱਜੀ।
ਤੇ ਕਿਸ ਤਰ੍ਹਾਂ ਗੋਲੀਆਂ ਚੱਲੀਆਂ, ਵੇਖਿਆ ਕੁਛ ਤੁਸੀਂ?
ਪਤਾ ਨਹੀਂ, ਮੈਂ ਨਹੀਂ ਕੁਛ ਵੀ ਵੇਖਿਆ। ਇੱਕਦਮ ਮੇਰੇ ਕੋਲ ਗੋਲੀ ਵੇਖੀ ਆ, ਆਵਾਜ਼ ਹੀ ਆਈ ਵੇਖੀ ਆ, ਪਰ ਮੈਂ ਚੱਲਦੀ ਨਹੀਂ ਵੇਖੀ ਕਿੰਨੇ ਚਲਾਈ ਕਿੰਨੇ ਨਹੀਂ।
ਤੇ ਜੇ
ਸਾਈਕਲ ਤੇ ਸੀਗੇ ਤੁਸੀਂ?
ਸਾਈਕਲ ਤੇ।
ਫਿਰ ਗੱਡੀ ਤੁਹਾਡੇ 'ਚ ਵੱਜੀ ਆ ਕੇ?
ਮੇਰੇ 'ਚ ਆ ਕੇ ਵੱਜ ਗਈ। ਇੱਥੇ ਹੀ ਵੱਜ ਉੱਥੇ ਹੀ ਵੱਜੀ ਆ।
ਤੁਹਾਡੇ ਸੱਟਾਂ ਸੁੱਟਾਂ ਲੱਗੀਆਂ?
ਗੱਡੀ 'ਚ ਕਿੰਨੇ ਕੁ ਜਣੇ ਹੈਗੇ ਸੀ ਵਿੱਚ?
ਗ ਮੈਂ ਨਹੀਂ ਵੇਖਿਆ ਕੁਛ।
ਸੱਟਾਂ ਕਿੰਨੀਆਂ ਕੁ ਲੱਗੀਆਂ ਤੁਹਾਨੂੰ?
ਨਹੀਂ ਨਹੀਂ, ਜੇ- ਜਿਹਦੇ ਸੱਟ ਲੱਗੀ ਆ ਉਹ ਇੱਕੋ ਜਣਾ ਸੀ?
ਉਹ ਉਹ ਇੱਕੋ ਉਹ ਬਾਅਦ ਚ ਹੈਗੇ ਸੀ, ਉੱਦਾਂ ਦੱਸਦੇ ਵੀ ਹੈਗੇ ਸੀ, ਪਰ ਉਹ ਚਲੇ ਵਿੱਚੋਂ ਨਿਕਲ ਗਏ ਆ।
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਕਿੰਨ ਮੈਨੂੰ ਮੇਰੇ ਤੇ
ਤੁਹਾਡੇ ਵੀ?
ਕਾਫੀ ਸੱਟਾਂ ਲੱਗੀਆਂ ਨੇ, ਬਾਂਹ ਤੇ ਆ, ਗੁੱਟ ਤੇ ਆ, ਬਾਕੀ ਹੋਰ ਅੰਡਰਗਰਾਉਂਡ ਹੈਗੀਆਂ।
ਆ। ਫਾਇਰਿੰਗ ਉੱਥੇ ਕੀਤੀ।